ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਵਿੱਚ ਜਿਹੜਾ ਸੈਕਸ਼ਨ ਇਕਵੰਜਾ ਹੈ, ਉਹਦੇ ਵਿੱਚ ਇਹਨਾਂ ਨੇ ਉਹ ਕਲੌਜ਼ ਹੀ ਨਹੀਂ ਰੱਖੀ। ਉਸ 'ਚ ਰੱਖਿਆ ਹੈ ਕਿ ਜਦੋਂ ਤੱਕ ਅਗਲੀਆਂ ਇਲੈਕਸ਼ਨਾਂ ਨਹੀਂ ਹੁੰਦੀਆਂ, ਇਹ ਹਾਊਸ ਚੱਲਦਾ ਰਹੂਗਾ, ਜਿਹੜੀ ਕਿ ਬਿਲਕੁਲ ਅਨਡੈਮੋਕ੍ਰੈਟਿਕ ਹੈਗੀ ਹੈ, ਇਲੀਗਲ ਹੈਗੀ ਹੈ। ਜਿਹੜਾ ਉੱਨੀ ਸੌ ਪੰਜਾਹ ਦੇ ਵਿੱਚ ਕਨਸਟੀਟਿਊਸ਼ਨ ਬਣਿਆ ਹੈ, ਉਹਦੇ ਵਿੱਚ ਤੇ ਡੇਢ ਸੌ ਦੇ ਕਰੀਬ ਅਮੈਂਡਮੈਂਟਸ ਹੋ ਗਈਆਂ ਨੇ, ਪਰ ਜਿਹੜਾ ਸ਼੍ਰੋਮਣੀ ਕਮੇਟੀ ਦਾ ਉੱਨੀ ਸੌ ਪੱਚੀ ਦਾ ਐਕਟ ਬਣਿਆ ਹੈ, ਉਹਦੇ ਵਿੱਚ ਦਿੱਲੀ ਦੀ ਸਰਕਾਰ ਕੋਈ ਅਮੈਂਡਮੈਂਟ ਕਰਨ ਨੂੰ ਤਿਆਰ ਨਹੀਂ ਹੈ। ਹੁਣ ਸਾਡੀ ਜੇ ਮੈਕਸਿਮਮ ਰਿਪਰੈਜ਼ੈਂਟੇਸ਼ਨ ਦੇਖੋ, ਪੰਜ ਸੌ ਪੰਤਾਲੀ ਦੇ ਵਿੱਚ ਤੇਰਾਂ ਸੀਟਾਂ ਨੇ punjab, ਮੈਨੂੰ ਨਹੀਂ ਲੱਗਦਾ ਕਿ ਉਹਦੇ 'ਚ ਵੀ ਸੱਤ ਅੱਠ ਜਿਹੜੇ ਸਿੱਖ ਨੁਮਾਇੰਦੇ ਪਹੁੰਚ ਪਾਉਂਦੇ। ਉੱਥੇ ਅਮੈਂਡਮੈਂਟ ਹੋਣੀ ਹੈ ਮੈਜੋਰਿਟੀ ਦੇ ਨਾਲ, ਮੈਜੋਰਿਟੀ ਸਿੱਖਾਂ ਕੋਲ ਕਦੇ ਵੀ ਨਹੀਂ ਆਉਂਦੀ। ਸਟੇਟ ਨੇ ਕਨਸਪੀਰੇਸੀ ਪਲੇ ਕੀਤੀ ਹੈ ਕਿ ਜਿਹੜੀ ਸਿੱਖਾਂ ਦੀ ਮੈਨੇਜਮੈਂਟ, ਉਹ ਨਹੀਂ ਚਾਹੁੰਦੇ ਕਿ ਚੰਗੇ ਬੰਦਿਆਂ ਦੇ ਹੱਥ 'ਚ ਚਲੇ ਜਾਏ। ਤਾਂ ਹੀ ਕਾਰਨ ਹੈ ਵੀ ਇਲੈਕਸ਼ਨਸ ਨਹੀਂ ਹੁੰਦੀਆਂ। ਇਲੈਕਸ਼ਨਸ ਨਾ ਕਰਾ ਕੇ ਉਹ ਉਹਨਾਂ ਬੰਦਿਆਂ ਦਾ ਕੰਟਰੋਲ ਕਰਾਉਂਦੇ ਨੇ ਜਿਹੜੇ ਉਹਨਾਂ ਦਾ ਕਹਿਣਾ ਮੰਨਦੇ ਨੇ। ਸਟੇਟ ਨੇ ਅਕਾਲ ਤਖਤ ਸਾਹਿਬ ਦੀ ਜਿਹੜੀ ਸੁਪਰਮੇਸੀ ਹੈ, ਉਹਨੂੰ ਆਪਦੇ ਰਾਜਨੀਤਿਕ ਦਲਾਲਾਂ ਰਾਹੀਂ ਇੰਨਾ ਕਮਜ਼ੋਰ ਕਰ ਦਿੱਤਾ ਹੈ ਕਿ ਅਸੀਂ ਇਕੱਠੇ ਨਹੀਂ ਹੋ ਰਹੇ। ਸਰਦਾਰ ਜਸਵੰਤ ਸਿੰਘ, ਉਹਨਾਂ ਦੀ ਮੈਮਰੀ ਵਿੱਚ ਜਿਹੜਾ ਇਹ ਸੀਰੀਜ਼ ਚੱਲ ਰਹੀਆਂ ਨੇ ਸੈਮੀਨਾਰਸ ਦੀਆਂ, ਅੱਜ ਇਕੱਤਰ ਹੋਏ। ਮੈਂ ਦੇਖ ਰਿਹਾ ਕਿ ਖਾਲਸਾ ਪੰਥ ਦੇ ਜਿਹੜੀਆਂ ਵੱਡੀਆਂ ਇੰਸਟੀਟਿਊਸ਼ਨਸ ਨੇ, ਸਿੰਘ ਸਭਾ ਦੇ ਨੁਮਾਇੰਦੇ ਵੀ ਬੈਠੇ ਹੋਏ ਨੇ, ਹਿਸਟੋਰੀਅਨਸ ਵੀ ਬੈਠੇ ਹੋਏ ਨੇ ਇੱਥੇ, ਸਰਦਾਰ ਗੁਰ ਡਾਕਟਰ ਗੁਰਦਰਸ਼ਨ ਸਿੰਘ ਜੀ ਢਿੱਲੋਂ ਹੋਣੀ, ਸਾਡੇ ਜੂਰਿਸਟ ਤੇ ਬੜੇ ਪ੍ਰੋਮੀਨੈਂਟ punjab ਹਰਿਆਣਾ ਹਾਈ ਕੋਰਟ ਦੇ ਜੱਜ ਰਹੇ ਨੇ, ਐਕਟਿੰਗ ਚੀਫ ਜਸਟਿਸ ਸਰਦਾਰ ਰਣਜੀਤ ਸਿੰਘ, ਸਰਦਾਰ ਮਾਨ ਸਾਹਿਬ। ਤੇ ਮੈਂ ਮਹਿਸੂਸ ਕਰਦਾ ਕਿ ਬਹੁਤ ਲੰਬੇ ਸਮੇਂ ਬਾਅਦ ਜਿਹੜੀ ਇਹ ਟ੍ਰੈਡੀਸ਼ਨ ਹੈ, ਕਿਉਂਕਿ ਗੁਰਬਾਣੀ ਵੀ ਕਹਿੰਦੀ ਹੈ, ਕੁਛ ਕਹੀਐ ਕੁਛ ਸੁਣੀਐ, ਤੇ ਇਹਦੇ ਵਿੱਚ ਸਾਡਾ ਗੈਪ ਹੈਗਾ ਕਿ ਸਿੱਖਾਂ ਨੇ ਤੇ ਜਿਊਜ਼ ਦਾ ਸਾਡਾ ਇਹ ਫਰਕ ਹੈ ਕਿ ਜਿਊਜ਼ ਨੇ ਜਦੋਂ ਪਰਸੀਕਿਊਸ਼ਨ ਹੋਈ ਹੈ, ਉਹ ਇੱਕ ਟੇਬਲ ਤੇ ਬਹਿ ਕੇ ਜਿਹੜੀ ਉਹਨਾਂ ਦੇ ਕੌਮ ਦੇ ਨੁਮਾਇੰਦੇ ਸੀ, ਉਹਨਾਂ ਨੇ ਜਿਹੜੇ ਇੰਟਰਨਲ ਇਸ਼ੂਜ਼ ਨੇ, ਉਹਨਾਂ ਨੂੰ ਬਹਿ ਕੇ ਇੱਕ ਸਟੇਜ ਤੇ ਡਿਸਕਸ ਕੀਤਾ। ਡਿਸਕਸ ਕਰਨ ਤੋਂ ਬਾਅਦ ਉਹਨੂੰ ਪਰਸਿਊ ਕੀਤਾ ਵਰਲਡ ਵਾਈਡ। ਦੁਨੀਆ 'ਚ ਜਿੱਥੇ ਵੀ ਪਰਸੀਕਿਊਸ਼ਨ ਤੋਂ ਬਾਅਦ ਜਿਊਜ਼ ਚਲੇ ਗਏ ਨੇ, ਉਹਨਾਂ ਨੇ ਆਪਦਾ ਆਪਦਾ ਇੰਪੈਕਟ ਛੱਡਿਆ ਹੈ। ਸੋ ਅੱਜ ਜਿਹੜਾ ਟੌਪਿਕ ਹੈਗਾ ਹੈ, ਕਿਉਂਕਿ ਅੰਕਲ ਜਸਵੰਤ ਸਿੰਘ ਮਾਨ ਵੀ ਮੈਂ ਦੇਖਦਾ ਕਿ ਅਸੀਂ ਦੋ ਹਜ਼ਾਰ ਬਾਰਾਂ ਤੋਂ ਬਾਅਦ ਰੈਗੂਲਰ ਟੱਚ ਵਿੱਚ ਸੀ, ਤੇ ਉਹਨਾਂ ਕੋਲ ਘਰ ਦੇ ਵਿੱਚ ਤਕਰੀਬਨ ਚਾਲੀ ਹਜ਼ਾਰ ਦੇ ਕ- ਕਰੀਬ ਜਿਹੜੀਆਂ ਨੇ ਲਾਇਬ੍ਰੇਰੀ ਦੇ ਵਿੱਚ ਬੁੱਕਸ ਸੀ, ਤੇ ਅਸੀਂ ਸਤਾਰਾਂ ਸੈਕਟਰ ਇੰਗਲਿਸ਼ ਬੁੱਕ ਸ਼ਾਪ ਤੇ ਰੈਗੂਲਰ ਵਿਜ਼ਟਰ ਸੀ। ਦੁਨੀਆ ਦੀ ਕੋਈ ਵੀ ਦਕ- ਅ, ਜਿਹੜੀ ਲੇਟੈਸਟ ਇਨਫੋਰਮੇਸ਼ਨ ਵਾਲੀਆਂ ਕਿਤਾਬਾਂ ਨੇ, ਇੰਟਰਨੈਸ਼ਨਲ politics ਹੈ, ਕੋਈ ਵੀ ਹੈ, ਉਹ ਹਰ ਚੀਜ਼ ਨਾਲ ਟੱਚ ਵਿੱਚ ਸੀ। ਜਿਹੜਾ ਉਹਨਾਂ ਦਾ ਸੋਚ ਦਾ ਦਾਇਰਾ ਸੀ, ਉਹ ਬਹੁਤ ਵੱਡਾ ਸੀ।
ਸੋ ਉਹਨਾਂ ਦਾ ਇਹ ਵਿਊ ਸੀ। ਮੈਂ ਦੇਖਦਾ ਕਿ ਜਿਹੜੀ ਉਹਨਾਂ ਨੇ ਕਿਤਾਬ ਲਿਖੀ ਹੈ, ਅ, ਜਿਹਨੂੰ ਕਿ india 'ਚ ਬੈਨ ਕਰ ਦਿੱਤਾ ਗਿਆ, Some Basic Documents on Sikh Homeland, ਜੇ ਤੁਸੀਂ ਇੰਟਰਨੈਟ ਤੇ ਸਰਚ ਕਰੋਗੇ ਤਾਂ ਉਹਦੇ 'ਚ ਤੁਹਾਡਾ ਹਰ ਚੀਜ਼ ਕਲੀਅਰ ਹੈਗੀ ਹੈ। ਸਰਦਾਰ ਕਪੂਰ ਸਿੰਘ ਆਈਸੀਐਸ ਜਿਹੜੇ ਸੀ, ਇਹ ਉਹਨਾਂ ਦਾ ਡਾਕੂਮੈਂਟ ਸੀ। ਤੇ ਮੈਂ ਬੀਇੰਗ ਲਾਇਰ ਇਹ ਮਹਿਸੂਸ ਕਰਦਾ ਹਾਂ, ਮੈਂ ਪੰਜ ਸੱਤ ਮਿੰਟ 'ਚ ਹੀ ਆਪਦੀ ਗੱਲ ਕਨਕਲੂਡ ਕਰ ਦਵਾਂਗਾ। ਇੱਕ ਤੇ ਜਿਹੜੀ ਡੈਮੋਕ੍ਰੇਸੀ ਦਾ ਸਿੱਖਾਂ ਦਾ ਕੀ ਸਬੰਧ ਹੈਗਾ ਹੈ, ਤੇ ਡੈਮੋਕ੍ਰੇਸੀ ਜਿਹੜੀ ਇੰਡੀਅਨ ਸਿਸਟਮ ਹੈ, ਉਹਦੇ ਵਿੱਚ ਜਿਹੜੀਆਂ ਸਾਡੀਆਂ ਸਿੱਖ ਇੰਸਟੀਟਿਊਸ਼ਨਸ ਹੈਗੀਆਂ ਨੇ, ਉਹਨਾਂ ਦਾ ਕੀ ਰੋਲ ਹੈ ਤੇ ਉਹ ਉਹਨਾਂ ਦਾ ਡਾਊਨਫਾਲ ਕਿਉਂ ਹੋਇਆ ਹੈ। ਸਭ ਤੋਂ ਪਹਿਲੇ ਮੇਰਾ ਵਿਊ ਹੈਗਾ ਕਿ ਜਿਹੜੀ ਡੈਮੋਕ੍ਰੇਸੀ ਹੈ, ਇਹ ਵੈਸਟ ਦੀ ਥਾਟ ਹੈਗੀ ਹੈ। ਇਹ ਗੁਰੂ ਸਾਹਿਬ ਨੇ ਸਾਨੂੰ ਇਹ ਥਾਟ ਨਹੀਂ ਦਿੱਤੀ ਹੈਗੀ। ਜਿਹੜੀ ਗੁਰੂ ਸਾਹਿਬ ਦਾ ਸਿਧਾਂਤ ਸੀ, ਉਹ ਸੀ ਸਿਲੈਕਸ਼ਨ। ਸਿੱਖ ਹਰ ਗੱਲ ਸ- ਜਿਹੜੀ ਸਿੱਖ ਗੁਰੂ ਸਾਹਿਬ ਨੇ ਸਾਨੂੰ ਕਿਹਾ ਹੈ ਕਿ ਗੁਣਤੰਤਰ ਦਾ ਰਾਜ ਹੋਣਾ ਚਾਹੀਦਾ ਹੈ ਡੈਮੋਕ੍ਰੇਸੀ ਦੇ ਵਿੱਚ। ਤੇ ਤੁਸੀਂ ਦੇਖੋ, ਗੋਰਿਆਂ ਦੇ ਵਿਦਵਾਨ ਆਪ ਕਹਿੰਦੇ ਨੇ ਕਿ ਇਹ ਇਕਵੰਜਾ ਗਧਿਆਂ ਦਾ ਉਣੰਜਾ ਘੋੜਿਆਂ ਤੇ ਰਾਜ ਹੈਗਾ ਹੈ। ਸੋ ਜਿਹੜਾ ਡੈਮੋਕ੍ਰੈਟਿਕ ਮਾਡਲ ਹੈ ਅਸੀਂ ਚੂਜ਼ ਕੀਤਾ, ਇਹਨੇ ਸਾਨੂੰ ਬਹੁਤ ਡੈਮੇਜ ਕੀਤਾ ਹੈ। ਤੇ ਹੁਣ ਜਿਹੜੀ ਇੰਡੀਅਨ ਸਟੇਟ ਹੈ, ਉਹਦਾ ਜਿਹੜਾ ਆਰਟੀਕਲ ਚੌਦਾਂ ਹੈਗਾ, ਜਿਹੜਾ ਕਹਿੰਦਾ ਹੈ ਕਿ ਰਾਈਟ ਟੂ ਇਕੁਐਲਿਟੀ ਹੈ। ਫਿਰ ਇੰਡੀਅਨ ਕਨਸਟੀਟਿਊਸ਼ਨ ਕਹਿੰਦਾ ਹੈ ਕਿ ਜਿਹੜੀ right to freedom of religion, ਹਰ ਧਰਮ ਨੂੰ ਇੱਥੇ ਰਿਲੀਜਨ ਹੈਗਾ ਹੈ। ਜਿਹੜੀ ਇੰਡੀਅਨ ਸਟੇਟ ਹੈ, ਯੂਨੀਅਨ ਆਫ ਸਟੇਟਸ ਹੈ, ਇਹ ਸੈਕੂਲਰ ਹੈਗੀ ਹੈ, ਇਹ ਕਿਸੇ ਦੇ ਧਰਮ 'ਚ ਦਖਲਅੰਦਾਜ਼ੀ ਨਹੀਂ ਕਰੂਗੀ। ਸੋ ਸਾਡੀ ਜਿਹੜੀ ਸ਼੍ਰੋਮਣੀ ਕਮੇਟੀ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਇਹ ਅੱਜ ਦੀ ਡੇਟ ਸਭ ਤੋਂ ਵੱਡੀ ਇਹ ਦੁਨੀਆ ਦੀ ਹਿਸਟਰੀ ਵਿੱਚ ਹੈ ਕਿ ਉੱਨੀ ਸੌ ਪੱਚੀ ਤੋਂ ਪਹਿਲੇ ਨਾ ਤੇ ਕਿਸੇ ਕ੍ਰਿਸਚੀਅਨਸ ਦਾ ਕੋਈ ਬੋਰਡ ਹੈਗਾ ਸੀ, ਨਾ ਹੀ ਕਿਸੇ ਮੁਸਲਮਾਨ ਦਾ ਸੀ, ਨਾ ਹੀ ਹਿੰਦੂਜ਼ ਦਾ ਹੈਗਾ ਸੀ। ਸਿੱਖਾਂ ਨੇ ਉੱਨੀ ਸੌ ਪੱਚੀ ਦੇ ਵਿੱਚ ਇੰਸਟੀਟਿਊਸ਼ਨ ਤਾਂ ਖੜ੍ਹੀ ਕੀਤੀ ਹੈ, ਉਹਦੇ ਵਿੱਚ ਤੁਸੀਂ ਦੇਖੋ ਕਿ ਕਿੰਨੇ ਲੋਕਾਂ ਨੂੰ ਜਿਹੜੀਆਂ ਸੀ ਸ਼ਹਾਦਤਾਂ ਦੇਣੀਆਂ ਪਈਆਂ ਨੇ, ਕਿੰਨੇ ਲੋਕਾਂ ਨੇ ਜੇਲ੍ਹ ਕੱਟੀ ਹੈ। ਫਿਰ ਉਸ ਉਹਦੇ ਵਿੱਚ ਉਸ ਤੋਂ ਬਾਅਦ ਸਬਸੀਕੁਐਂਟਲੀ ਹੈ ਕਿ ਮੁਸਲਮ ਸ਼ਰਾਈਨ ਬੋਰਡ ਬਣਿਆ ਹੈ, ਹਿੰਦੂ ਸ਼ਰਾਈਨ ਬੋਰਡ ਬਣਿਆ ਹੈ। ਇਹ ਸਾਡੀ ਜਿਹੜੇ ਵਡੇਰੇ ਨੇ, ਇਹ ਉਹਨਾਂ ਦੀਆਂ ਐਫਰਟਸ ਹੀ ਨੇ। ਹੁਣ ਜਿਹੜਾ ਇੱਥੋਂ ਦਾ ਕਾਨੂੰਨ ਹੈ, ਮਤਲਬ ਅ, ਜਿਵੇਂ ਸਰਦਾਰ ਇਮਾਨ ਸਿੰਘ ਮਾਨ ਹੋਣਾਂ ਨੇ ਵੀ ਗੱਲ ਸ਼ੁਰੂ ਕੀਤੀ ਹੈ ਕਿ ਉੱਨੀ ਸੌ ਸੰਤਾਲੀ ਤੱਕ ਜਿਹੜੀਆਂ ਨੇ ਪੀਰੀਓਡਿਕਲ election ਸ਼੍ਰੋਮਣੀ ਕਮੇਟੀ ਦੀਆਂ ਹੁੰਦੀਆਂ ਰਹੀਆਂ ਨੇ। ਹੁਣ ਉੱਨੀ ਸੌ ਸੰਤਾਲੀ ਤੋਂ ਬਾਅਦ ਜਦੋਂ ਦੀ ਆਜ਼ਾਦੀ ਹੋਈ ਹੈ, ਅੱਠ ਵਾਰੀ ਇਲੈਕਸ਼ਨਸ ਹੋਈਆਂ ਨੇ। ਹੁਣ ਤੁਸੀਂ ਵੇਖੋ ਕਿ ਅਠਵੰਜਾ ਤੋਂ ਬਾਅਦ ਸਤਾਹਠ ਹੈ, ਸਤਾਹਠ ਤੋਂ ਬਾਅਦ election ਹੁੰਦੀ ਹੈ ਉੱਨੀ ਸੌ ਉਨਾਸੀ ਦੇ ਵਿੱਚ, ਉਨਾਸੀ ਤੋਂ ਬਾਅਦ ਉੱਨੀ ਸੌ ਛਿਆਨਵੇਂ, ਫਿਰ ਦੋ ਹਜ਼ਾਰ ਚਾਰ ਤੇ ਫਿਰ ਜਿਹੜਾ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਔਨ ਜਿਹੜੇ ਅ, ਅਸੀਂ ਕਾਨੂੰਨ 'ਚ ਬੋਲਦੇ ਹਾਂ, ਸਾਈਨ ਡਾਈ ਹੋ ਜਾਂਦਾ ਹੈ ਕੰਮ।
ਉਹਦੀ ਬਿਮਾਰੀ ਦੀ ਜੜ੍ਹ ਕਿੱਥੇ ਹੈਗੀ ਹੈ? ਜੇ ਕਾਨੂੰਨ ਕਹਿੰਦਾ ਹੈ ਕਿ ਰਾਈਟ ਟੂ ਇਕੁਐਲਿਟੀ ਹੈਗਾ ਹੈ, ਤੇ ਜਿਹੜਾ ਇੰਡੀਅਨ ਕਨਸਟੀਟਿਊਸ਼ਨ ਹੈ, ਕਨਸਟੀਟਿਊਸ਼ਨ ਆਫ india ਹੈਗਾ, ਉਹਦਾ ਸੈਕਸ਼ਨ ਤਿਰਾਸੀ ਦੀ ਕਲੌਜ਼ ਦੋ ਬਹੁਤ ਸਪਸ਼ਟ ਗੱਲ ਕਰਦੀ ਹੈ। ਉਹ ਕਹਿੰਦੀ ਹੈ ਕਿ ਜਦੋਂ ਵੀ ਜਿਹੜਾ ਸਾਡਾ ਹਾਊਸ ਆਫ ਕਾਮਨਸ ਹੈ, ਜਿਹੜਾ ਲੋਕ ਸਭਾ ਹੈ, ਜਦੋਂ ਉਹਦੀ election ਹੁੰਦੀ ਹੈ, ਉਹਦੀ ਫਸਟ ਮੀਟਿੰਗ ਤੋਂ ਪੰਜ ਸਾਲ ਬਾਅਦ ਇਹ ਹਾਊਸ ਆਪਣੇ ਆਪ ਡਿਜ਼ੋਲਵ ਹੋ ਜਾਊਗਾ, ਖਤਮ ਹੋ ਜਾਊਗਾ। ਚਾਹੇ ਉਹਦੇ 'ਚ ਕਲੌਜ਼ ਹੈਗੀ ਹੈ ਕਿ ਉਹ ਪੰਜ ਸਾਲ ਤੋਂ ਪਹਿਲੇ ਵੀ ਲੋਕ ਸਭਾ ਉਹਨੂੰ ਭੰਗ ਕਰ ਸਕਦੀ ਹੈ, ਪੰਜ ਸਾਲ ਤੋਂ ਬਾਅਦ ਉਹ ਡਿਜ਼ੋਲਵ ਹੋ ਕੇ ਤੇ ਰੀ election ਹੋਊਗੀ। ਉਹਦੇ ਤਹਿਤ ਤੁਸੀਂ ਵੇਖੋ ਕਿ ਲੋਕ ਸਭਾ ਦੀਆਂ ਤੇ ਕਿੰਨੀਆਂ ਇਲੈਕਸ਼ਨਸ ਹੋ ਗਈਆਂ ਨੇ, ਪਰ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਵਿੱਚ ਜਿਹੜਾ ਸੈਕਸ਼ਨ ਇਕਵੰਜਾ ਹੈ, ਉਹਦੇ ਵਿੱਚ ਇਹਨਾਂ ਨੇ ਉਹ ਕਲੌਜ਼ ਹੀ ਨਹੀਂ ਰੱਖੀ। ਉਸ 'ਚ ਰੱਖਿਆ ਹੈ ਕਿ ਜਦੋਂ ਤੱਕ ਅਗਲੀਆਂ ਇਲੈਕਸ਼ਨਾਂ ਨਹੀਂ ਹੁੰਦੀਆਂ, ਇਹ ਹਾਊਸ ਚੱਲਦਾ ਰਹੂਗਾ, ਜਿਹੜੀ ਕਿ ਬਿਲਕੁਲ ਅਨਡੈਮੋਕ੍ਰੈਟਿਕ ਹੈਗੀ ਹੈ, ਇਲੀਗਲ ਹੈਗੀ ਹੈ। ਇਸ ਕਿਸਮ ਦੀ ਕਲੌਜ਼ ਨਹੀਂ ਰੱਖੀ ਜਾ ਸਕਦੀ। ਹੁਣ ਜਿਹੜਾ ਉੱਨੀ ਸੌ ਪੰਜਾਹ ਦੇ ਵਿੱਚ ਕਨਸਟੀਟਿਊਸ਼ਨ ਬਣਿਆ ਹੈ, ਉਹਦੇ ਵਿੱਚ ਤੇ ਡੇਢ ਸੌ ਦੇ ਕਰੀਬ ਅਮੈਂਡਮੈਂਟਸ ਹੋ ਗਈਆਂ ਨੇ, ਪਰ ਜਿਹੜਾ ਸ਼੍ਰੋਮਣੀ ਕਮੇਟੀ ਦਾ ਉੱਨੀ ਸੌ ਪੱਚੀ ਦਾ ਐਕਟ ਬਣਿਆ ਹੈ, ਉਹਦੇ ਵਿੱਚ ਦਿੱਲੀ ਦੀ ਸਰਕਾਰ ਕੋਈ ਅਮੈਂਡਮੈਂਟ ਕਰਨ ਨੂੰ ਤਿਆਰ ਨਹੀਂ ਹੈ। ਹੁਣ ਸਾਡੀ ਜੇ ਮੈਕਸਿਮਮ ਰਿਪਰੈਜ਼ੈਂਟੇਸ਼ਨ ਦੇਖੋ, ਪੰਜ ਸੌ ਪੰਤਾਲੀ ਦੇ ਵਿੱਚ ਤੇਰਾਂ ਸੀਟਾਂ ਨੇ punjab ਦੀਆਂ। ਮੈਨੂੰ ਨਹੀਂ ਲੱਗਦਾ ਕਿ ਉਹਦੇ 'ਚ ਵੀ ਸੱਤ ਅੱਠ ਜਿਹੜੇ ਸਿੱਖ ਨੁਮਾਇੰਦੇ ਪਹੁੰਚ ਪਾਉਂਦੇ ਨੇ। ਉੱਥੇ ਅਮੈਂਡਮੈਂਟ ਹੋਣੀ ਹੈ ਮੈਜੋਰਿਟੀ ਦੇ ਨਾਲ, ਮੈਜੋਰਿਟੀ ਸਿੱਖਾਂ ਕੋਲ ਕਦੇ ਵੀ ਨਹੀਂ ਆਉਣੀ। ਸੋ ਇਹ ਵੱਡੀ ਕਾਜ਼ ਹੈਗੀ ਹੈ। ਜਦੋਂ ਇਹ ਜਿਹੜਾ ਮੁੱਦਾ ਹੈਗਾ, ਇਹ ਸਿੱਖਾਂ ਨੇ ਆਪ ਦਾ ਧਰਮ ਦੇ ਜਿਹੜੇ ਅਫੇਅਰਸ ਨੇ ਉਹ ਇੰਡੀਪੈਂਡੈਂਟਲੀ ਡੀਲ ਕਰਨੇ ਨੇ, ਸਟੇਟ ਦਾ ਕੋਈ ਧਰਮ ਨਹੀਂ ਹੈਗਾ, ਫਿਰ ਸਟੇਟ ਇਹਦੇ ਵਿੱਚ ਦਖਲਅੰਦਾਜ਼ੀ ਕਿਉਂ ਕਰ ਰਹੀ ਹੈ? ਹੁਣ ਸਟੇਟ ਦੀ ਇੰਟਰਫੇਰੈਂਸ ਦੇਖੋ ਕਿ ਉੱਨੀ ਸੌ ਛਪੰਜਾ ਦੇ ਵਿੱਚ ਸਭ ਤੋਂ ਪਹਿਲੇ ਦੋ ਤਖਤਾਂ ਦਾ ਕਾਨੂੰਨ ਬਣਾ ਕੇ ਸਾਡੇ ਕੋਲ ਸਟੇਟ ਨੇ ਕੰਟਰੋਲ ਲੈ ਲਿਆ, ਕਬਜ਼ਾ ਲੈ ਲਿਆ। ਪਟਨਾ ਸਾਹਿਬ ਤੇ ਨੰਦੇੜ ਸਾਹਿਬ ਦੇ ਇਹਨਾਂ ਨੇ ਦੋ ਬੋਰਡ ਬਣਾਏ ਨੇ, ਜਿਹਦੇ ਵਿੱਚ ਤੁਸੀਂ ਦੇਖੋ ਕਿ ਹੁਣ ਬੰਬੇ ਦਾ ਇੱਕ ਐਮ ਐਲ ਏ ਤਾਰਾ ਸਿੰਘ ਹੈ, ਜਿਹੜਾ ਉਸ ਬੋਰਡ ਦਾ ਚੇਅਰਮੈਨ ਹੈ, ਜਿਹੜਾ ਟਿੱਕਾ ਵੀ ਲਾਉਂਦਾ ਤੇ ਜੈ ਸ਼੍ਰੀ ਰਾਮ ਵੀ ਕਹਿੰਦਾ। ਉਹ ਜੈ ਸ਼੍ਰੀ ਰਾਮ ਕਹਿਣ ਵਾਲੇ ਪਟਨਾ ਸਾਹਿਬ ਦਾ ਜਥੇਦਾਰ ਲਾਉਂਦੇ ਨੇ। ਹੁਣ ਤੁਹਾਡੇ ਕੋਲ ਪਾਵਰ ਰਹਿ ਗਈ ਹੈ ਤਿੰਨ ਤਖਤਾਂ ਤੱਕ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਸੀ ਤੇ ਇਹਦਾ ਜਿਹੜਾ ਦਾਇਰਾ ਸੀ, ਖੇਤਰ ਸੀ, ਉਹ ਪਿਸ਼ਾਵਰ ਤੋਂ ਲੈ ਕੇ ਪੂਰੇ ਹਿੰਦੁਸਤਾਨ ਦੇ ਵਿੱਚ ਸੀ। ਤੁਸੀਂ ਦੇਖੋ ਕਿ ਮਤਲਬ ਸਟੇਟ ਨੇ ਕਨਸਪੀਰੇਸੀ ਪਲੇ ਕੀਤੀ ਹੈ ਕਿ ਜਿਹੜੀ ਸਿੱਖਾਂ ਦੀ ਮੈਨੇਜਮੈਂਟ ਉਹ ਨਹੀਂ ਚਾਹੁੰਦੇ ਕਿ ਚੰਗੇ ਬੰਦਿਆਂ ਦੇ ਹੱਥ 'ਚ ਚਲੇ ਜਾਏ। ਤਾਂ ਹੀ ਕਾਰਨ ਹੈ ਵੀ ਇਲੈਕਸ਼ਨਸ ਨਹੀਂ ਹੁੰਦੀਆਂ। ਇਲੈਕਸ਼ਨਸ ਨਾ ਕਰਾ ਕੇ ਉਹ ਉਹਨਾਂ ਬੰਦਿਆਂ ਦਾ ਕੰਟਰੋਲ ਕਰਾਉਂਦੇ ਨੇ ਜਿਹੜੇ ਉਹਨਾਂ ਦਾ ਕਹਿਣਾ ਮੰਨਦੇ ਨੇ। ਹੁਣ ਅੱਜ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਵਰਲਡ ਦੀ ਰਿਪਰੈਜ਼ੈਂਟੇਸ਼ਨ ਕਰਦੀ ਹੈ, ਪ੍ਰੈਕਟੀਕਲੀ ਉਹਦਾ ਦਾਇਰਾ ਰਹਿ ਗਿਆ punjab, ਚੰਡੀਗੜ੍ਹ ਤੇ ਹਿਮਾਚਲ ਦੀ ਇੱਕ ਇੱਕ SGPC ਦੀ ਸੀਟ।
ਹੁਣ ਅਸੀਂ ਹੋਮ ਮਿਨਿਸਟਰ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਦੋਂ ਤੁਸੀਂ ਕਹਿੰਦੇ ਹੋ ਧਰਮ ਨਿਰਪੱਖ ਦੇਸ਼ ਹੈ ਤੇ ਇਹਦਾ ਦਾਇਰਾ ਹੀ ਛੋਟਾ ਰਹਿ ਗਿਆ, ਤੇ ਤੁਸੀਂ ਕਿਉਂ ਇੰਟਰਫੇਅਰ ਕਰ ਰਹੇ ਹੋ? ਇਹ ਗੱਲ ਜਿਹੜੀ ਹੈ ਸਿੱਖਾਂ ਨੂੰ ਆਪ ਡਿਸਾਈਡ ਕਰਨੀ ਪਊਗੀ ਕਿ ਉਹਨਾਂ ਨੇ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ ਹੈ। ਸੋ ਜਿਹੜੀ ਇਹ ਸੁਪਰੀਮ ਕੋਰਟ ਵੀ ਹੈ ਇੱਥੋਂ ਦੀ, ਉਹਨਾਂ ਦੇ ਇੱਕ ਫੁੱਲ ਤੇਰਾਂ ਜੱਜਸ ਦੇ ਬੈਂਚ ਨੇ ਕਿਹਾ ਹੈ ਕਿ ਜਿਹੜੀ ਪੀਰੀਓਡੀਕਲ ਇਲੈਕਸ਼ਨਸ ਨੇ, ਇਹ ਡੈਮੋਕ੍ਰੇਸੀ ਦੀ ਜਿੰਦ ਜਾਨ ਹੁੰਦੀਆਂ ਨੇ। ਇਹ ਹਰ ਪੀਰੀਓਡੀਕਲ ਦਾ ਮਤਲਬ ਹੁੰਦਾ ਕਿ ਹਰ ਪੀਰੀਅਡ ਦੇ ਬਾਅਦ, ਪੰਜ ਸਾਲ ਬਾਅਦ ਐਜ਼ ਪਰ ਲਾਅ election ਜ਼ਰੂਰੀ ਨੇ। ਹੁਣ ਸਾਡੇ ਸਿੱਖਾਂ ਦੇ ਕੇਸ ਵਿੱਚ ਸੁਪਰੀਮ ਕੋਰਟ ਦੇ ਤੇਰਾਂ ਜੱਜਾਂ ਦੇ ਉਹ ਜਿਹੜਾ ਫੈਸਲਾ ਹੈ, ਉਹ ਵੀ ਇਹ ਲਾਗੂ ਕਰਕੇ ਰਾਜ਼ੀ ਨਹੀਂ ਹੈ। ਤੇ ਤੁਸੀਂ ਇਹ ਦੇਖੋ ਕਿ ਇਹ ਸੁਪਰੀਮ ਕੋਰਟ ਵੀ ਕਹਿ ਰਹੀ ਹੈ ਤੇ ਇੱਥੋਂ ਦਾ ਜਿਹੜੀ ਪਾਰਲੀਮੈਂਟ ਹੈ, ਉਹ ਵੀ ਜ਼ਬਰਦਸਤੀ ਸਾਨੂੰ ਕਹਿਣਾ ਚਾਹੁੰਦੀ ਹੈ ਕਿ ਜਿਹੜੇ ਹਿੰਦੂ ਨੇ, ਜਿਨ੍ਹਾਂ ਨੂੰ ਇਹ ਸਹਿਜਧਾਰੀ ਦਾ ਨਾਮ ਦਿੰਦੇ ਨੇ, ਉਹਨਾਂ ਨੂੰ ਵੋਟ ਬਣਾਓ, ਉਹਨਾਂ ਦੀ ਵੋਟ ਪੋਲ ਵੀ ਹੋਣੀ ਚਾਹੀਦੀ ਹੈ। ਤੇ ਫਿਰ ਜਿਹੜਾ ਅੰਗਰੇਜ਼ਾਂ ਦੇ ਖਿਲਾਫ ਅਸੀਂ ਸੰਘਰਸ਼ ਸ਼ੁਰੂ ਕੀਤਾ ਸੀ, ਉਦੋਂ ਵੀ ਤੇ ਇਹੀ ਰੌਲਾ ਸੀ ਨਾ ਵੀ ਅੰਗਰੇਜ਼ ਕਹਿੰਦੇ ਸੀ ਕਿ ਅਸੀਂ ਮਹੰਤਾਂ ਨੂੰ ਕੰਟਰੋਲ ਦੇ ਦਿੱਤਾ ਹੈ, ਇਹ ਮਹੰਤ ਕੱਢੇ ਨਹੀਂ ਜਾ ਸਕਦੇ, ਸਾਡੀ ਸਰਪ੍ਰਸਤੀ ਹੈ। ਉਹੀ ਸੌ ਸਾਲ ਬਾਅਦ ਤੁਸੀਂ ਦੇਖੋ ਕਿ ਉਹੀ ਮਹੰਤ ਦੁਬਾਰਾ ਸਾਡੇ ਸਿਰ ਤੇ ਬਿਠਾਉਣ ਦੀ ਕੋਸ਼ਿਸ਼ ਨੇ। ਤੇ ਜਿਹੜੀ ਡੈਮੋਕ੍ਰੇਸੀ ਹੈ ਜਿਹਦੇ ਤੇ ਆਪਾਂ ਚਰਚਾ ਕਰ ਰਹੇ ਹਾਂ, ਡੈਮੋਕ੍ਰੇਸੀ ਦੇ ਵਿੱਚ ਅੱਜ ਤੁਹਾਡੇ ਦੋ ਤਿੰਨ ਚਾਰ ਮੈਂਬਰ ਪ- ਲੋਕ ਸਭਾ ਦੇ ਵਿੱਚ ਮੈਂਬਰ ਪਾਰਲੀਮੈਂਟ ਨੇ, ਉਹ ਵੀ ਪੰਥਕ ਜਮਾਤ ਵੱਲੋਂ ਨਹੀਂ ਹੈਗੇ, ਉਹ ਵੀ ਉਹਨਾਂ ਪਾਰਟੀਆਂ ਵੱਲੋਂ ਹੈਗੇ ਨੇ ਜਿਹੜੇ ਸਿੱਖ ਵਿਰੋਧੀ ਹੈਗੀਆਂ ਨੇ। ਸੋ ਦੂਸਰਾ ਮੈਂ ਤੁਹਾਡੇ ਨਾਲ ਇੱਕ ਵਿਸ਼ਾ ਡਿਸਕਸ ਕਰਨਾ ਚਾਹੁੰਦਾ, ਕਿਉਂਕਿ ਇੱਥੇ ਸਾਰੀ ਸਾਡੇ ਅੱਜ ਮੈਨੂੰ ਲੱਗਦਾ ਹੈ ਕਿ ਇਸ ਤੋਂ ਵੱਧ ਮੈਂ ਨਹੀਂ ਕਦੇ ਚ ਪੰਥਕ ਇਕੱਤਰਤਾ ਦੇ ਵਿੱਚ ਇੰਨੇ ਰਿਪਰੈਜ਼ੈਂਟੇਟਿਵ ਦੇਖੇ ਨੇ ਕਿ ਪੋਲੀਟੀਕਲ ਸਾਇੰਸ ਦੇ ਜਿਹੜੇ ਥਿੰਕਰ ਨੇ, ਡਾਕਟਰ ਕੇਹਰ ਸਿੰਘ ਹੋਣੀ, ਡਾਕਟਰ ਬਲਕਾਰ ਸਿੰਘ ਹੋਣੀ, ਇਹ ਸਾਰੇ ਮਤਲਬ ਜਿਹੜੀ ਐਜੂਕੇਟਿਡ ਕਲਾਸ ਹੈ, ਉਹਨਾਂ ਨੂੰ ਪਤਾ ਹੈ ਕਿ ਇੱਥੇ ਹਿਸਟੋਰੀਅਨਸ ਵੀ ਨੇ, ਜੂਰਿਸਟ ਵੀ ਬੈਠੇ ਹੋਏ ਨੇ। ਸੋ ਮੈਂ ਇੱਥੇ ਇਹ ਵੀ ਗੱਲ ਕਹਿਣਾ ਚਾਹਾਂਗਾ ਕਿ ਉੱਨੀ ਸੌ ਨੌਂ ਦੇ ਵਿੱਚ ਸਿੱਖਾਂ ਦਾ ਅਲੱਗ ਜਿਹੜੀ ਹੋਂਦ ਬਣੀ ਹੈ ਗੁਰਦੁਆਰਾ ਆਨੰਦ ਮੈਰਿਜ ਐਕਟ ਬਣਾ ਕੇ, ਪਰ ਉਹ ਜਿਹੜਾ ਆਨੰਦ ਮੈਰਿਜ ਐਕਟ ਬਣਿਆ ਹੈ, ਉਹਦੇ ਵਿੱਚ ਵੀ ਤੁਸੀਂ ਦੇਖੋ ਕਿ ਪੰਜ ਚਾਰ ਕਲੌਜ਼ ਨੇ ਉਹਦੇ ਵਿੱਚ। ਜਿਹੜੀ ਦੁਨੀਆ ਦਾ ਅੱਜ ਡਿਵੋਰਸ ਲਾਜ਼ ਨੇ, ਚਾਹੇ ਮੇਨਟੇਨੈਂਸ ਲੱਗਣੀ ਹੈ, ਉਹਨਾਂ ਦਾ ਜ਼ਿਕਰ ਹੀ ਕੋਈ ਨਹੀਂ ਉਹ ਪੰਜ ਛੇ ਲਾਈਨਾਂ ਨਾਲ। ਪਰ ਉਹ ਇੱਕ ਫਸਟ ਕਹਿ ਲਓ ਕਿ ਬੇਬੀ ਸਟੈਪ ਸੀ ਸਿੱਖਾਂ ਨੂੰ ਇਸ ਹਿੰਦੂਵਾਦ ਤੋਂ ਅਲੱਗ ਕਰਨ ਦਾ। ਪਰ ਇੱਥੋਂ ਦੀ ਗਵਰਨਮੈਂਟ ਨੇ, ਜਿਹੜੇ ਕਹਿੰਦੇ ਕਿ ਅਸੀਂ ਡੈਮੋਕ੍ਰੈਟਿਕ ਹੈ, ਅਸੀਂ ਇਕੁਐਲਿਟੀ 'ਚ ਬਲੀਫ ਰੱਖਦੇ ਹਾਂ, ਉਹਨਾਂ ਨੇ ਉੱਨੀ ਸੌ ਸੰਤਾਲੀ 'ਚ ਰਾਜ ਭਾਗ ਬਣਾਉਂਦੇ ਸਾਰ ਹੀ ਉਹ ਆਨੰਦ ਮੈਰਿਜ ਐਕਟ ਨੂੰ ਭੰਗ ਕਰ ਦਿੱਤਾ ਹੈ। ਉਸ ਤੋਂ ਬਾਅਦ ਜਿਹੜੇ ਅਸੀਂ ਸਿੱਖ ਹੈ, ਅਸੀਂ ਆਪਰੇਟ ਹੋ ਰਹੇ ਹਾਂ ਹਿੰਦੂ ਲਾਜ਼ ਦੇ ਜ਼ਰੀਏ। ਜਿਹੜਾ ਆਰਟੀਕਲ ਪੱਚੀ ਬੀ ਹੈ, ਉਹਦੇ ਵਿੱਚ ਹੀ ਬਹੁਤ ਸਪਸ਼ਟ ਹੈ। ਮਤਲਬ ਕਈ ਮੈਂ ਵੇਖਦਾ ਕਿ ਡਾਕਟਰ ਅੰਬੇਦਕਰ ਦੇ ਸਪੋਰਟਰਸ ਕਹਿ ਰਹੇ ਨੇ ਕਿ ਇਸ ਕਿਸਮ ਦੀ ਪ੍ਰੋਵੀਜ਼ਨ ਨਹੀਂ ਹੈ, ਪਰ ਉਹਦੇ ਵਿੱਚ ਬਹੁਤ ਸਪਸ਼ਟ ਲਿਖਿਆ ਹੈ ਕਿ ਜਿਹੜੇ ਸਿੱਖ, ਜੈਨੀ, ਬੋਧੀ, ਉਹ ਹਿੰਦੂਜ਼ਮ ਰਾਹੀਂ, ਲਾਜ਼ ਦੇ ਰਾਹੀਂ ਆਪਰੇਟ ਹੋਣੇ ਹੋਣਗੇ ਤੇ ਉਹਦਾ ਹੀ ਹਿੱਸਾ ਮੰਨੇ ਜਾਣਗੇ।
ਸੋ ਅੱਜ ਅਸੀਂ ਕਿਵੇਂ ਆਪਰੇਟ ਹੋ ਰਹੇ ਹਾਂ? ਹਿੰ- ਜਿਹੜੀ ਤੁਹਾਡੇ ਜ਼ਮੀਨ ਜਾਇਦਾਦ ਦੇ ਝਗੜੇ ਨੇ, ਉਹ ਹਿੰਦੂ ਸਕਸੈਸ਼ਨ ਐਕਟ ਰਾਹੀਂ ਨਿਪਟਾਰਾ ਹੋ ਰਿਹਾ ਹੈ। ਸੋ ਜਿਹੜੀ ਪੰਥ ਹੈ, ਪੰਥ ਨੂੰ ਸ਼੍ਰੀ ਅਕਾਲ ਤਖਤ ਸਾਹਿਬ, ਜਦੋਂ ਸਾਡੇ ਕੋਲ ਛੇਵੇਂ ਪਾਤਸ਼ਾਹ ਨੇ ਇੰਸਟੀਟਿਊਸ਼ਨ ਦੇਤੀ ਹੈ ਵੀ ਸਿੱਖਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਹਿ ਕੇ ਆਪਦੇ ਫੈਸਲੇ ਲੈਣੇ ਨੇ, ਇਸ ਸੌ ਸਾਲ ਦੇ ਗੈਪ ਵਿੱਚ ਨਾ ਤਾਂ ਅਸੀਂ ਸਿੱਖ ਜੂਰਿਸਪ੍ਰੂਡੈਂਸ ਡਿਵੈਲਪ ਕਰ ਸਕੇ ਹਾਂ। ਹੁਣ ਅਸੀਂ ਕਹਿੰਦੇ ਹਾਂ ਕਿ ਇਹ ਚੀਜ਼ਾਂ ਸਾਨੂੰ ਮਨਜ਼ੂਰ ਨਹੀਂ ਹੈ, ਪਰ ਮਨਜ਼ੂਰ ਦੇ ਵੇਲੇ ਦੇਖੋ, ਹੁਣ ਬੀਜੇਪੀ ਗਵਰਨਮੈਂਟ ਨੇ ਕਾਨੂੰਨ ਬਦਲੇ ਨੇ ਦੋ ਹਜ਼ਾਰ ਤੇਈ 'ਚ। ਉਹਨਾਂ ਨੇ ਸਾਰਿਆਂ ਨੂੰ ਕਿਹਾ ਹੈ ਕਿ ਆਪਦੇ ਬਿੱਲਸ ਭੇਜ ਭੇਜ ਕੇ ਸੁਜੈਸ਼ਨਸ ਦਿਓ। ਸਿੱਖਾਂ ਦੇ ਅਕਾਲ ਤਖਤ ਸਾਹਿਬ ਵੱਲੋਂ ਕਿਤੇ ਵੀ ਇਹ ਆਬਜੈਕਸ਼ਨ ਰੇਜ਼ ਨਹੀਂ ਹੋਇਆ ਹੈ ਕਿ ਜਿਹੜੇ ਇਹ ਕਾਨੂੰਨ ਨੇ, ਆਹ ਸਾਡਾ ਅਲਟਰਨੇਟ ਫਾਰਮ ਹੈ, ਸਿੱਖ ਇੱਕ ਅੱਡਰੀ ਕੌਮ ਹੈਗੀ ਹੈ ਤੇ ਇਹ ਜਿਹੜੇ ਨੇ ਇਸ ਢੰਗ ਦੇ ਸਾਡੇ ਕੋਲ ਲਾਅ ਹੈਗੇ ਨੇ। ਸੋ ਜਿਹੜੀ ਸਿੱਖ ਜੂਰਿਸਪ੍ਰੂਡੈਂਸ ਹੈਗੀ ਹੈ, ਜਦੋਂ ਅਸੀਂ ਬੀਇੰਗ ਲਾਅ ਸਟੂਡੈਂਟ ਪੜ੍ਹਦੇ ਹਾਂ, ਸਾਨੂੰ ਸਿੱਖ ਜੂਰਿਸਪ੍ਰੂਡੈਂਸ ਦਾ ਤਾਂ ਕੋਈ ਅੱਖਰ ਇੱਕ ਅਸੀਂ ਤਿਆਰ ਹੀ ਨਹੀਂ ਕੀਤਾ। ਸਾਨੂੰ ਜਿਹੜਾ ਹਿੰਦੂ ਸਕੂਲ ਆਫ ਥਾਟ ਨੇ, ਜਿਹੜੇ ਦੂਜੇ ਸਕੂਲ ਆਫ ਥਾਟ ਨੇ, ਉਹ ਹੀ ਪੜ੍ਹਾਏ ਜਾਂਦੇ ਨੇ। ਸੋ ਮੇਰੀ ਇੱਥੇ ਰਿਕੁਐਸਟ ਹੈਗੀ ਹੈ, ਕਿਉਂਕਿ ਇਹ ਸਾਰੇ ਹਿਸਟੋਰੀਅਨਸ ਵੀ ਨੇ, ਇੱਥੇ ਜੂਰਿਸਟ ਵੀ ਬੈਠੇ ਹੋਏ ਨੇ, ਕਿ ਕੋਈ ਇਸ ਕਿਸਮ ਦੀ ਅਟੈਂਪਟ ਹੋਣੀ ਚਾਹੀਦੀ ਹੈ ਕਿ ਜਿਹੜੀ ਆਪਾਂ ਕੁਝ ਸਮੇਂ ਦੇ ਵਿੱਚ ਚੰਗੇ ਲੋਕ ਅੰਗੇਜ ਕਰਕੇ ਇੱਕ ਚੰਗੀ ਕਮੇਟੀ ਦੀ ਅਗਵਾਈ ਹੇਠ ਜਿਹੜੀ ਸਿੱਖ ਜੂਰਿਸਪ੍ਰੂਡੈਂਸ ਹੈ, ਉਹਦੀ ਤਿਆਰੀ ਕਰਵਾਈ ਜਾਏ। ਤੇ ਇਹ ਜਿਹੜੇ ਸਰਦਾਰ ਭਰਪੂਰ ਸਿੰਘ ਬਲਵੀਰ ਸਿੱਖਾਂ ਦੇ ਬੜੇ ਵੱਡੇ ਵਿਦਵਾਨ ਸੀ, ਉਹ ਕਹਿੰਦੇ ਨੇ ਜੇ ਤੁਸੀਂ ਹਾਕਮ ਨੂੰ, ਜ਼ਾਲਮ ਨੂੰ ਇਹ ਮਹਿਸੂਸ ਨਹੀਂ ਕਰਾਉਂਦੇ ਕਿ ਤੂੰ ਸਾਡੇ ਤੇ ਜ਼ੁਲਮ ਕੀਤਾ ਹੈ, ਤੇ ਉਹ ਕੌਮ ਆਪ ਦੀ ਹੋਂਦ ਖਤਮ ਕਰ ਲੈਂਦੀ ਹੈ। ਸੋ ਇਹੋ ਜਿਹੇ ਕਨਵੈਨਸ਼ਨਸ ਰਾਹੀਂ, ਇਹੋ ਜਿਹੇ ਸਕਾਲਰਸ ਦੀ ਪ੍ਰੈਜ਼ੈਂਸ ਰਾਹੀਂ ਇੰਡੀਅਨ ਸਟੇਟ ਨੂੰ ਸਾਨੂੰ ਮੈਸੇਜ ਵੀ ਦੇਣਾ ਬਣਦਾ ਹੈ ਕਿ ਭਾਈ, ਆਹ ਜਿਹੜੀ ਤੁਸੀਂ ਇਕੁਐਲਿਟੀ ਦੀ ਗੱਲ ਕਰਦੇ ਹੋ, ਗਲਤ ਹੈ, ਉਹ ਧੋਖਾ ਕਰ ਰਹੇ ਹੋ। ਜਿਹੜਾ ਸਿੱਖ ਕੇਸ ਹੈ, ਮੈਂ ਮਹਿਸੂਸ ਕਰਦਾ ਕਿ ਉਹ ਦਿੱਲੀ ਅੱਗੇ ਸਾਡੇ ਸਕਾਲਰਸ ਨੂੰ ਪੁੱਟ ਕਰਨਾ ਚਾਹੀਦਾ ਹੈ। ਤੇ ਜਿਹੜਾ ਸਿੱਖ ਕੇਸ ਹੈ, ਮੈਨੂੰ ਲੱਗ ਰਿਹਾ ਕਿ ਪਿਛਲੇ ਸੱਤਰ ਪਝੱਤਰ ਸਾਲ ਦੇ ਵਿੱਚ ਅਸੀਂ ਦਿੱਲੀ ਦੇ ਅੱਗੇ ਯੋਗ ਢੰਗ ਨਾਲ, ਪ੍ਰੋਪਰ ਤਰੀਕੇ ਨਾਲ ਰੱਖ ਹੀ ਨਹੀਂ ਸਕੇ। ਇਹੀ ਕਾਰਨ ਹੈ ਕਿ ਪਿਛਲੇ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਅਸੀਂ ਦਿੱਲੀ ਨੂੰ ਕਹਿ ਰਹੇ ਹਾਂ ਕਿ ਸਾਡੇ ਨਾਲ ਕੁਰਸੀ ਤੇ ਬਹਿ ਕੇ ਗੱਲ ਕਰੋ, ਦਿੱਲੀ ਸਾਡੇ ਨਾਲ ਗੱਲ ਹੀ ਨਹੀਂ ਕਰ ਰਹੀ। ਉਹਦੇ ਉਲਟ ਮੈਂ ਬਸ ਆ ਲਾਸਟ ਕਨਕਲੂਡ ਹੀ ਕਰਾਂਗਾ, ਦਿੱਲੀ ਕਸ਼ਮੀਰੀਆਂ ਨਾਲ ਵੀ ਬਹਿ ਗਈ ਹੈ, ਦਿੱਲੀ ਅਸਮ ਵਾਲਿਆਂ ਨਾਲ ਵੀ ਬਹਿ ਗਈ ਹੈ। ਉਹ ਨਾਗਿਆਂ ਨੇ ਇਸ ਹਿੰਦੂ ਆਜ਼ਾਦ ਹਿੰਦੁਸਤਾਨ ਦੇ ਵਿੱਚ ਦੋ ਹਜ਼ਾਰ ਪੰਦਰਾਂ ਦੇ ਵਿੱਚ ਇੱਕ ਪੈਕਟ ਕੀਤਾ ਜਿਹੜਾ ਦੋ ਦੇਸ਼ਾਂ 'ਚ ਹੁੰਦਾ ਹੈ, ਇੰਡੋ ਨਾਗਾ ਪੈਕਟ। ਉਹਦੇ ਵਿੱਚ ਵਰਡ ਸੀਜ਼ ਫਾਇਰ ਯੂਜ਼ ਹੋਇਆ ਹੈ। ਜਿਹੜਾ ਸੀਜ਼ ਫਾਇਰ ਹੁੰਦਾ, ਹਮੇਸ਼ਾ ਦੋ ਵੱਖ-ਵੱਖ ਦੇਸ਼ਾਂ 'ਚ ਹੁੰਦਾ ਹੈ। ਤੇ ਉਹ ਨਾਗੇ ਕਿਉਂ ਕਰਾ ਗਏ ਨੇ? ਛੋਟਾ ਜਿਹਾ ਨਾਗਿਆਂ ਦਾ ਦੇਸ਼ ਹੈ, ਉਹ ਇੰਨੇ ਪਾਵਰਫੁਲ ਨੇ, ਉਹ ਇੰਨੇ ਯੂਨਾਈਟ ਨੇ ਕਿ ਉਹਨਾਂ ਨੇ ਵੇਖੋ ਐਡੀ ਵੱਡੀ ਦੁਨੀਆ ਦੀ ਜਿਹੜੀ ਸੁਪਰ ਪਾਵਰ ਹੈ, ਉਹਨੂੰ ਝੁਕਾ ਦਿੱਤਾ ਹੈ। ਦੋ ਹਜ਼ਾਰ ਪੰਦਰਾਂ 'ਚ ਉਹਨੂੰ ਮਜਬੂਰ ਕਰ ਦਿੱਤਾ ਕਿ ਸਾਡੇ ਨਾਲ ਸਮਝੌਤਾ ਕਰ।
ਪੰਥ ਵਿੱਚ ਯੂਨਿਟੀ ਨਾ ਹੋਣ ਦੇ ਕਾਰਨ, ਕਿਉਂਕਿ ਸਟੇਟ ਨੇ ਅਕਾਲ ਤਖਤ ਸਾਹਿਬ ਦੀ ਜਿਹੜੀ ਹੋਂਦ ਹੈ, ਮਤਲਬ ਜਿਹੜੀ ਸੁਪਰਮੇਸੀ ਹੈ, ਉਹਨੂੰ ਆਪਦੇ ਰਾਜਨੀਤਿਕ ਦਲਾਲਾਂ ਰਾਹੀਂ ਇੰਨਾ ਕਮਜ਼ੋਰ ਕਰ ਦਿੱਤਾ ਕਿ ਅਸੀਂ ਇਕੱਠੇ ਨਹੀਂ ਹੋ ਰਹੇ। ਸੋ ਇਹੋ ਜਿਹੇ ਸੈਮੀਨਾਰਸ ਦੇ ਰਾਹੀਂ ਮੈਂ ਮਹਿਸੂਸ ਕਰਦਾ ਹਾਂ ਕਿ ਇਹ ਜਿਹੜਾ ਨੈਰੇਟਿਵ ਹੈ, ਇਹਨੂੰ ਆਪਾਂ ਬਿਲਡ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।